ਅੰਮ੍ਰਿਤਸਰ ਦਾ ਵਿਧਾਨ ਸਭਾ ਹਲਕਾ ਪੂਰਬੀ, ਜਿਸ ਤੇ ਇਸ ਵੇਲੇ ਹਰ ਕਿਸੇ ਦੀ ਨਜ਼ਰ ਟਿਕੀ ਹੋਈ ਹੈ, ਕਿਉਂਕਿ ਕਾਂਗਰਸ ਵੱਲੋਂ ਇੱਥੇ ਸਾਬਕਾ ਸੰਸਦ ਨਵਜੋਤ ਸਿੰਘ ਸਿੱਧੂ ਨੂੰ ਮੈਦਾਨ 'ਚ ਉਤਾਰਿਆ ਗਿਆ ਹੈ। ਉੱਥੇ ਹੀ ਭਾਜਪਾ ਵੱਲੋਂ ਨੌਜਵਾਨ ਚਿਹਰਾ, ਜੋ ਕਿ ਅੰਮ੍ਰਿਤਸਰ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹਨ ਰਾਜੇਸ਼ ਹਨੀ, ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਦੇ ਸਾਹਮਣੇ ਮੈਦਾਨ 'ਚ ਉਤਾਰਿਆ ਗਿਆ। ਰਾਜੇਸ਼ ਹਨੀ ਇਸ ਵੇਲੇ ਮੇਰੇ ਨਾਲ ਨੇ। ਨਵਜੋਤ ਸਿੰਘ ਸਿੱਧੂ ਬਨਾਮ ਰਾਜੇਸ਼ ਹਨੀ, ਕੀ ਕਹੋਗੇ?
ਬਸ ਉਹ ਕੀ ਕਹਿੰਦਾ ਹੈ, ਨਇਆ ਵਰਸਿਸ ਪੁਰਾਣਾ। ਉਹ ਪਿੱਪਲੀ ਦੇ ਪੱਤੇ ਆਏ ਕਾਦੀ ਖੜਖੜ ਲਾਈ ਆ, ਸਿੱਧੂ ਸਾਹਿਬ ਪੁਰਾਣੇ ਪੱਤੇ ਝੜ ਗਏ, ਹੁਣ ਰੁੱਤ ਨਵਿਆਂ ਦੀ ਆਈ ਆ।
ਕੀ ਇਹ ਨਵਜੋਤ ਸਿੰਘ ਸਿੱਧੂ ਦੀ ਕਾਪੀ ਹੈ ਜਾਂ ਫਿਰ ਤੁਸੀਂ ਉਹਨਾਂ ਦੇ ਨਾਲ ਰਹਿ ਚੁੱਕੇ ਸੀ, ਇਹੀ ਚੀਜ਼ਾਂ ਉਹ ਲੋਕਾਂ ਕੋਲੋਂ ਬੋਲ ਕੇ ਵੋਟਾਂ ਮੰਗਦੇ ਰਹੇ? ਕੀ ਉਹਨਾਂ ਨੇ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ? ਜੇਕਰ ਨਹੀਂ ਕੀਤੇ ਤਾਂ ਤੁਸੀਂ ਹੁਣ ਲੋਕਾਂ ਨੂੰ ਜਾ ਕੇ ਕੀ ਮੈਸੇਜ ਦਿਓਗੇ?
ਜੇ ਉਹਨਾਂ ਨੇ ਵਾਅਦੇ ਕੀਤੇ ਹੁੰਦੇ, ਪੂਰੇ ਕੀਤੇ ਹੁੰਦੇ ਔਰ ਨਵਜੋਤ ਕੌਰ ਸਿੱਧੂ ਨੇ ਜੇ ਕੰਮ ਕੀਤਾ ਹੁੰਦਾ ਤੇ ਆਪਣਾ ਆਪ ਚੁਣਾਵ ਲੜਦੇ ਇੱਥੇ। ਉਹਨਾਂ ਨੂੰ ਕਿਉਂ ਨਵਜੋਤ ਸਿੰਘ ਸਿੱਧੂ ਨੂੰ ਡੈਪੂਟੇਸ਼ਨ ਤੇ ਬੁਲਾਉਣਾ ਪੈ ਗਿਆ? ਇਸ ਕਰਕੇ ਜਿਹੜੇ ਵਾਅਦੇ ਅਸੀਂ ਕਰਾਂਗੇ ਉਹ ਪੂਰੇ ਕਰਾਂਗੇ ਔਰ ਡਿਵੈਲਪਮੈਂਟ ਦੇ ਮੁੱਦੇ ਨੂੰ ਲੈ ਕੇ ਹਲਕੇ 'ਚ ਜਾਵਾਂਗੇ ਔਰ ਅਵੇਲੇਬਿਲਟੀ 24 ਘੰਟੇ 7 ਦਿਨ ਔਰ 5 ਸਾਲ ਆਪਾਂ ਹਲਕੇ ਦੇ ਲੋਕਾਂ ਦੀ ਸੇਵਾ ਕਰਾਂਗੇ।
ਪਰ ਨਵਜੋਤ ਸਿੰਘ ਸਿੱਧੂ ਨੇ ਅੱਜ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਕਾਲੀ ਦਲ ਨੇ ਹਰ ਕੰਮ ਤੇ ਕਬਜ਼ਾ ਕੀਤਾ ਔਰ ਬੀਜੇਪੀ ਦੇ ਕੁਝ ਲੀਡਰ ਜਿਨ੍ਹਾਂ ਨੇ ਨਜ਼ਰਅੰਦਾਜ਼ ਕੀਤਾ, ਜੇਕਰ ਬੀਜੇਪੀ ਲੀਡਰ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਤਾਂ ਨਵਜੋਤ ਸਿੰਘ ਸਿੱਧੂ ਅੱਜ ਬੀਜੇਪੀ ਦੇ ਵਿੱਚ ਹੁੰਦੇ।
2012 ਤੋਂ ਲੈ ਕੇ 2014 ਤੱਕ ਲਗਾਤਾਰ 2 ਸਾਲ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਅੰਮ੍ਰਿਤਸਰ ਨਹੀਂ ਆਏ ਔਰ ਇਹਨਾਂ ਕਾਂਗਰਸੀਆਂ ਨੇ ਹੀ ਇਹਨਾਂ ਦੇ ਗੁੰਮਸ਼ੁਦਗੀ ਦੇ ਪੋਸਟਰ ਲਗਾ ਦਿੱਤੇ ਗਏ ਸੀ। ਇਹ ਤੇ ਬਹਾਨੇਬਾਜ਼ੀ ਹੈ, ਕੰਮ ਨਾ ਕਰਨ ਦੇ ਜਿਹੜੇ ਨੇ ਤਰੀਕੇ ਨੇ। ਬਾਕੀ ਕੰਮ ਸਰਬਪੱਖੀ ਵਿਕਾਸ ਪੰਜਾਬ ਦਾ ਹੋਇਆ। ਨਵਜੋਤ ਸਿੰਘ ਸਿੱਧੂ ਜੀ ਕਿਹੜਾ ਐਸਾ ਕੋਈ ਕੰਮ ਕਰਾਉਣਾ ਚਾਹੁੰਦਾ ਸੀ ਜਿਹੜਾ ਨਹੀਂ ਹੋਇਆ? ਇਸ ਕਰਕੇ ਇਹ ਸਾਰੀ ਬਹਾਨੇਬਾਜ਼ੀ ਹੈ।
ਤੁਸੀਂ ਇਸ ਨੂੰ ਕਿੱਡਾ ਕੁ ਵੱਡਾ ਮੁਕਾਬਲਾ ਸਮਝਦੇ ਹੋ? ਔਰ ਦੂਸਰੇ ਪਾਸੇ ਇੱਕ ਨਵੀਂ ਪਾਰਟੀ ਜੋ ਆਮ ਆਦਮੀ ਪਾਰਟੀ, ਉਹ ਵੀ ਮੈਦਾਨ ਦੇ ਵਿੱਚ ਆ, ਇਸ ਮੁਕਾਬਲੇ ਨੂੰ ਕਿੱਦਾਂ ਦੇਖਦੇ ਤੁਸੀਂ?
ਮੈਂ ਨਵਜੋਤ ਸਿੰਘ ਸਿੱਧੂ ਬਾਰੇ ਇਹੀ ਕਹਿਣਾ ਚਾਹਾਂਗਾ ਕਿ ਨਾ ਖੰਜਰ ਉਠੇਗਾ ਨਾ ਤਲਵਾਰ ਇਨਸੇ, ਇਹ ਬਾਜੂ ਮੇਰੇ ਅਜਮਾਏ ਹੋਏ ਹੈ। ਨਵਜੋਤ ਸਿੰਘ ਸਿੱਧੂ ਜੀ ਨੂੰ ਲੋਕ ਸਮਝ ਬੈਠੇ ਨੇ ਇੱਥੋਂ ਦੇ, ਉਹਨਾਂ ਨੂੰ ਪਤਾ ਹੈ ਕਿ ਇਹ ਕੋਰੇ ਜਿਹੜੇ ਭਾਸ਼ਣਬਾਜ਼ੀ ਕਰ ਸਕਦੇ ਨੇ, ਤਮਾਸ਼ੇ ਕਰ ਸਕਦੇ ਨੇ, ਕੰਮ ਨਵਜੋਤ ਸਿੰਘ ਸਿੱਧੂ ਕਰ ਨਹੀਂ ਸਕਦੇ। ਨਵਜੋਤ ਸਿੰਘ ਸਿੱਧੂ ਜੇ ਕੱਲ ਅੰਮ੍ਰਿਤਸਰ ਸੀ, ਅੱਜ ਚੰਡੀਗੜ੍ਹ ਜਾ ਕੇ ਬੈਠੇ ਨੇ। ਇਹਨਾਂ ਨੇ 15 ਦਿਨ ਨਹੀਂ ਅੰਮ੍ਰਿਤਸਰ ਰਹਿਣਾ ਹੈਗਾ ਤੇ ਅੰਮ੍ਰਿਤਸਰ ਵਾਸੀਆਂ ਨੂੰ ਕਿੱਥੇ ਸੇਵਾ ਕਰਨਗੇ? ਇਸ ਕਰਕੇ ਇਹ ਲੋਕ ਸੇਵਾ ਕਰਨ ਵਾਸਤੇ ਨਹੀਂ ਆਏ। ਇਹ ਲੋਕ ਸੋਚਦੇ ਨੇ ਕਿ ਅੰਮ੍ਰਿਤਸਰੀਆਂ ਨੂੰ ਗੱਲਾਂ ਕਰਕੇ ਮੂਰਖ ਬਣਾ ਲਾਂਗੇ, ਲੇਕਿਨ ਇਸ ਵਾਰ ਅੰਮ੍ਰਿਤਸਰੀਆਂ ਨੇ ਮੂਰਖ ਨਹੀਂ ਬਣਨਾ। ਅੰਮ੍ਰਿਤਸਰੀਆਂ ਨੇ ਇਹਨਾਂ ਨੂੰ ਹਰਾ ਕਰਕੇ ਇਹਨਾਂ ਦਾ ਬਿਸਤਰਾ ਗੋਲ ਕਰਕੇ ਪਟਿਆਲੇ ਭੇਜਣਾ ਔਰ ਅੰਮ੍ਰਿਤਸਰ ਦੀ ਸ਼ਾਨ ਵਧਾਣੀ ਹੈ।
ਪਰ ਰਾਜੇਸ਼ ਹਨੀ ਵੀ ਕਿਸੇ ਟਾਈਮ ਤੇ ਨਵਜੋਤ ਸਿੰਘ ਸਿੱਧੂ ਦੇ ਕਾਫੀ ਕਰੀਬੀ ਰਹੇ ਹੋ, ਤੁਸੀਂ ਉਹਨਾਂ ਦੀਆਂ ਹਰ ਇਲੈਕਸ਼ਨ ਦੇ ਵਿੱਚ ਇੱਕ ਵਰਕਰ ਦੇ ਤੌਰ ਤੇ, ਮਿਹਨਤੀ ਵਰਕਰ ਦੇ ਤੌਰ ਤੇ ਕੰਮ ਕੀਤਾ, ਅੱਜ ਉਹਨਾਂ ਦੇ ਖਿਲਾਫ ਇਲੈਕਸ਼ਨ ਲੜ ਰਹੇ ਹੋ, ਕੀ ਲੱਗ ਰਿਹਾ?
ਮੇਰਾ ਕਿਸੇ ਨਾਲ ਕੋਈ ਕਰੀਬੀ ਨਹੀਂ। ਜਿਹੜਾ ਮੇਰੀ ਪਾਰਟੀ ਦੇ ਨਾਲ ਹੈ ਮੈਂ ਉਹਦੇ ਨਾਲ ਹਾਂ, ਜਦੋਂ ਮੇਰੀ ਪਾਰਟੀ ਦੇ ਨਾਲ ਨਹੀਂ ਮੈਂ ਉਸ ਦੇ ਨਾਲ ਨਹੀਂ ਹਾਂ। ਵਿਚਾਰਧਾਰਾ ਨਾਲ ਆਪਾਂ ਜੁੜੇ ਸੀ, ਕੋਈ ਨਿੱਜੀ ਸੰਬੰਧ ਕੋਈ ਨਹੀਂ ਸੀ। ਵਿਚਾਰਧਾਰਾ ਉਹਨਾਂ ਨੂੰ ਪਾਰਟੀ ਦੀ ਨਹੀਂ ਠੀਕ ਲੱਗੀ, ਇਸ ਕਰਕੇ ਸਾਡੇ ਕੋਈ ਸੰਬੰਧ ਨਹੀਂ ਹੈ।
ਨਵਜੋਤ ਸਿੰਘ ਸਿੱਧੂ ਸੈਲੀਬ੍ਰਿਟੀ ਹੈ, ਤੁਸੀਂ ਇੱਕ ਬੀਜੇਪੀ ਦੇ ਵਰਕਰ ਹੋ, ਜ਼ਿਲ੍ਹਾ ਪ੍ਰਧਾਨ ਹੋ, ਤੁਹਾਨੂੰ ਲੱਗਦਾ ਨਹੀਂ ਹੈ ਕਿ ਉਹ ਤੁਹਾਡੇ ਲਈ ਇੱਕ ਵੱਡੀ ਚੁਣੌਤੀ ਸਾਬਤ ਹੋ ਸਕਦੀ?
ਮਛਲੀ ਜਿੱਡੀ ਮਰਜ਼ੀ ਵੱਡੀ ਹੋਵੇ, ਫਸਦੀ ਇੱਕ ਛੋਟੇ ਜਿਹੇ ਕਾਂਟੇ 'ਚ ਹੀ ਹੈ। ਇਸ ਵਾਰ ਫਸਾ ਲੈਣਾ ਆਪਾਂ ਨਵਜੋਤ ਸਿੰਘ ਸਿੱਧੂ ਨੂੰ।
ਰਾਜੇਸ਼ ਹਨੀ ਦਾ ਇੱਕ ਨਵਾਂ ਅੰਦਾਜ਼ ਦੇਖਣ ਨੂੰ ਮਿਲ ਰਿਹਾ ਹੈ। ਲੱਗ ਰਿਹਾ ਕਿ ਨਵਜੋਤ ਸਿੰਘ ਸਿੱਧੂ ਦੀ ਜਦੋਂ ਕਾਂਗਰਸ 'ਚ ਐਂਟਰੀ ਹੋਈ, ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਇੱਥੇ ਉਮੀਦਵਾਰ ਐਲਾਨਿਆ ਗਿਆ ਤੇ ਰਾਜੇਸ਼ ਹਨੀ ਵੱਲੋਂ ਇੱਕ ਖਾਸ ਤਿਆਰੀ ਕੀਤੀ ਜਾ ਰਹੀ ਹੈ ਜੋ ਤੁਹਾਡੀ ਸ਼ੇਰੋ ਸ਼ਾਇਰੀ ਦੇ ਵਿੱਚ ਨਜ਼ਰ ਆ ਰਹੀ ਹੈ।
ਦੇਖੋ, ਗੱਲ ਹੈ ਕਿ ਦੁਸ਼ਮਣ ਨੂੰ ਸਾਹਮਣੇ ਰੱਖ ਕੇ ਤਿਆਰੀ ਕਰਨੀ ਪੈਂਦੀ ਹੈ। ਸੋ ਦੁਸ਼ਮਣ ਨੂੰ ਸਾਹਮਣੇ ਰੱਖ ਕੇ ਤਿਆਰੀ ਕੀਤੀ ਹੈ। ਜ਼ਮੀਨ ਨਾਲ ਜੁੜੇ ਕਾਰਜਕਰਤਾ ਵਾਂ ਆਪਾਂ ਔਰ ਪਿਛਲੇ 24 ਸਾਲ ਤੋਂ ਭਾਰਤੀ ਜਨਤਾ ਪਾਰਟੀ 'ਚ ਕੰਮ ਕਰ ਰਹੇ ਹਾਂ। ਨਿਸ਼ਚਿਤ ਤੌਰ ਤੇ ਅਸੀਂ ਆਪਣੀ ਵਿਚਾਰਧਾਰਾ ਔਰ ਆਪਣੇ ਕੰਮ ਦੇ ਦੁਆਰਾ ਨਵਜੋਤ ਸਿੰਘ ਸਿੱਧੂ ਨੂੰ ਪਟਕ ਨਹੀਂ ਦੇਵਾਂਗੇ।
ਪਰ ਉਹਨਾਂ ਦਾ ਕਹਿਣਾ ਕਿ ਕਾਂਗਰਸੀ ਲੀਡਰ ਜੋ ਇਹ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਦੇ ਆਉਣ ਨਾਲ ਉਹਨਾਂ ਦੀ ਪਾਰਟੀ ਨੂੰ ਬਲ ਮਿਲਿਆ ਔਰ ਵੱਡੇ ਮਾਰਜਨ ਦੇ ਨਾਲ ਉਹ ਬਾਕੀ ਸੀਟਾਂ ਤਾਂ ਜਿੱਤਣਗੇ ਹੀ, ਪਰ ਈਸਟ ਜਿੱਥੋਂ ਤੁਹਾਡੇ ਵਿੱਚ ਮੁਕਾਬਲਾ, ਉਹ ਸੀਟ ਵੀ ਨਵਜੋਤ ਸਿੰਘ ਸਿੱਧੂ ਜਿੱਤਣਗੇ।
ਨਵਜੋਤ ਸਿੰਘ ਸਿੱਧੂ ਪਿਛਲੇ ਕੁਝ 6-7 ਸਾਲ ਤੋਂ ਅੰਮ੍ਰਿਤਸਰ 'ਚ ਖੇਡੇ ਨਹੀਂ ਹੈ। ਉਹਨਾਂ ਨੂੰ ਇਸ ਪਿੱਚ ਬਾਰੇ ਪਤਾ ਨਹੀਂ ਹੈਗਾ ਕਿ ਇਸ 'ਚ ਕਿੰਨਾ ਉਛਾਲ ਹੈਗਾ ਏ ਔਰ ਇਸ ਪਿੱਚ ਦੇ ਵਿੱਚ ਕੀ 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 ਹੋਰ ਖਾਸੀਅਤਾਂ ਹੈਗੀਆਂ ਏ। ਮੈਂ ਸਮਝਦਾ ਵਾਂ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਬਾਹਰੋਂ ਆਏ ਨੇ, ਮੇਰੀ ਤੇ ਇੱਕ ਹੋਮ ਗਰਾਊਂਡ ਹੈ ਅੰਮ੍ਰਿਤਸਰ ਈਸਟ, ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਹਰਾ ਕੇ ਭੇਜਾਂਗਾ।
ਪਰ ਕਾਂਗਰਸ ਤਾਂ ਇਹ ਵੀ ਕਹਿ ਰਹੀ ਹੈ ਕਿ ਜੇਕਰ ਸਿੱਧੂ ਜਿੱਤਦੇ ਤੇ ਉਹਨਾਂ ਨੂੰ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਕੋਈ ਰੋਲ ਦਿੱਤਾ ਜਾ ਸਕਦਾ, ਡਿਪਟੀ ਸੀਐਮ ਜਾਂ ਸੀਐਮ ਬਣਾਉਣ ਦੀ ਵੀ ਗੱਲ ਕੀਤੀ ਜਾ ਰਹੀ ਹੈ।
ਕਾਂਗਰਸ ਪਹਿਲਾਂ ਸਰਕਾਰ ਬਣਾਉਣ ਦੀ ਸੋਚੇ, ਡਿਪਟੀ ਸੀਐਮ, ਸੀਐਮ ਤੇ ਉਸ ਤੋਂ ਬਾਅਦ ਬੰਨੇ ਆਏ ਤੇ ਸਰਕਾਰ ਨਹੀਂ ਉਹਨਾਂ ਦੀ ਬਣਨੀ, ਸਰਕਾਰ ਫਿਰ ਸਾਡੀ ਆ ਰਹੀ ਹੈ ਤੀਸਰੀ ਵਾਰ, ਉਹਨਾਂ ਦੀ ਤੀਸਰੀ ਵਾਰ ਹਾਰ ਦੀ ਹੈਟ੍ਰਿਕ ਦੀ ਤਿਆਰੀ ਹੋ ਰਹੀ ਹੈ।
ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਤੋਂ ਹੀ ਬੀਜੇਪੀ ਦੇ ਸਾਂਸਦ ਵੀ ਰਹੇ ਨੇ। ਕੀ ਕੋਈ ਅਜਿਹਾ ਕੰਮ ਜਿਹਨੂੰ ਲੈ ਕੇ ਉਹ ਲੋਕਾਂ ਦੇ ਵਿੱਚ ਜਾਣਗੇ? ਕਿਉਂਕਿ ਤੁਸੀਂ ਸਿਆਸਤ ਦੇ ਵਿੱਚ ਤਾਂ ਕਾਫੀ ਦੇਰ ਤੋਂ ਹੋ, ਪਰ ਵਿਧਾਨ ਸਭਾ ਸੀਟ ਤੁਸੀਂ ਪਹਿਲੀ ਵਾਰ ਲੜ ਰਹੇ ਹੋ। ਤੁਹਾਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਜਾ ਕੇ ਜਦੋਂ ਗੱਲ ਕਰੋਗੇ ਤਾਂ ਕਿਤੇ ਨਾ ਕਿਤੇ ਪੱਲੜਾ ਉੱਪਰ ਥੱਲੇ ਨਜ਼ਰ ਆਏਗਾ?
ਦੇਖੋ, ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਦੇ 10 ਸਾਲ ਐਮਪੀ ਰਹੇ ਨੇ, ਕੋਈ 10 ਕੰਮ ਵੀ ਨਹੀਂ ਗਿਣਾ ਸਕਦੇ ਹੋ ਕਿ ਜੋ ਅੰਮ੍ਰਿਤਸਰ ਵਾਸਤੇ ਕੀਤੇ ਨੇ। ਕੈਪਟਨ ਅਮਰਿੰਦਰ ਸਿੰਘ 5 ਸਾਲ ਮੁੱਖ ਮੰਤਰੀ ਰਿਹਾ, ਉਹ ਕੋਈ 5 ਕੰਮ ਜਿਹੜੇ ਹੈਗੇ ਨੇ ਆਪਣੀ ਸਰਕਾਰ ਦੀਆਂ ਉਪਲਬਧੀਆਂ ਗਿਣਾ ਦੇਣ। ਕਾਂਗਰਸ ਕੋਈ ਆਪਣੀਆਂ ਉਪਲਬਧੀਆਂ ਗਿਣਾ ਦੇਣ। ਕਾਂਗਰਸ ਤੋਂ 2002 ਤੋਂ 7 ਲੈ ਕੇ 32 ਪੂਰੀ ਨਹੀਂ ਹੋਈ ਸੀ। ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਪਾਰਲੀਮੈਂਟ ਤੋਂ ਗੈਰ ਹਾਜ਼ਰ ਰਹੇ ਨੇ। ਇਹਨਾਂ ਨੇ ਲੋਕਾਂ ਦੀ ਆਵਾਜ਼ ਕੀ ਉਠਾਣੀ ਹੈ? ਇਹ ਸ਼ੇਰ ਸੁਣਾਉਣ ਵਾਲੇ ਨੇ ਔਰ ਇਹ ਨਵੀਆਂ ਨਵੀਆਂ ਕਹਾਵਤਾਂ ਸੁਣਾਉਣ ਵਾਲੇ ਨੇ। ਕੋਈ ਵਿਜ਼ਨ ਨਹੀਂ ਹੈ, ਵਿਜ਼ਨ ਵਹੀਨ ਨੇ ਦੋਵੇਂ ਜਣੇ। ਨਵਜੋਤ ਸਿੰਘ ਸਿੱਧੂ ਵੀ ਵਿਜ਼ਨ ਵਹੀਨ ਹੈ ਔਰ ਨਵਜੋਤ ਕੌਰ ਸਿੱਧੂ ਵੀ ਵਿਜ਼ਨ ਵਹੀਨ ਹੈ, ਕੈਪਟਨ ਅਮਰਿੰਦਰ ਸਿੰਘ ਵੀ ਵਿਜ਼ਨ ਵਹੀਨ ਹੈ। ਇਹਨਾਂ ਕੋਲ ਪੰਜਾਬ ਦੇ ਬਾਰੇ ਕੋਈ ਜਿਹੜਾ ਹੈਗਾ ਠੋਸ ਵਿਜ਼ਨ ਨਹੀਂ ਹੈ। ਔਰ ਹਰ ਘਰ 'ਚ ਨੌਕਰੀ ਦੇਵਾਂਗੇ, ਸਮਾਰਟਫੋਨ ਦੇਵਾਂਗੇ। ਗੱਲ ਹੈ ਕਿ ਤੁਸੀਂ ਪਹਿਲਾਂ ਲਾਈਟ ਤੇ ਪੂਰੀ ਦਿੰਦੇ ਉਦੋਂ, ਉਸ ਵੇਲੇ ਤੇ ਤੁਹਾਡੇ ਕੋਲ ਲਾਈਟ ਨਹੀਂ ਪੂਰੀ ਦਿੱਤੀ ਗਈ, ਮੂਲਭੂਤ ਸੁਵਿਧਾਵਾਂ ਨਹੀਂ ਪੂਰੀਆਂ ਦਿੱਤੀਆਂ ਗਈਆਂ।
ਸਿੱਧੂ ਪਰਿਵਾਰ ਆਪਣੀ ਇਮਾਨਦਾਰੀ ਦੀ ਹਰ ਜਗ੍ਹਾ ਤੇ ਗੱਲ ਕਰਦਾ, ਤੁਸੀਂ ਕੀ ਕਹੋਗੇ ਕਿ ਵਾਕਈ ਉਹ ਇਮਾਨਦਾਰ ਨੇ ਜਾਂ ਫਿਰ ਉਹ ਵੀ ਇੱਕ ਡਰਾਮਾ ਹੀ ਹੈ?
ਦੇਖੋ, ਲੋਕਾਂ ਕੋਲੋਂ ਵੋਟ ਲੈ ਕੇ ਲੋਕਾਂ ਨਾਲ ਵਧੀਆ ਤੋਂ ਵਧੀਆ, ਚੰਗੇ ਤੋਂ ਚੰਗੇ ਵਾਅਦੇ ਕਰਕੇ ਔਰ ਫਿਰ ਉਹਨਾਂ ਤੇ ਖਰੇ ਨਹੀਂ ਉਤਰਨਾ, ਤੇ ਇਸ 'ਚ ਜਿਹੜਾ ਹੈਗਾ ਉਹ ਵੀ ਬੜੀ ਵੱਡੀ ਇੱਕ ਬੇਈਮਾਨੀ ਹੈ। ਨਵਜੋਤ ਸਿੰਘ ਸਿੱਧੂ ਜੀ ਨੇ ਤੇ ਹੋਲੀ ਸਿਟੀ 'ਚ ਆਪਣਾ ਘਰ ਬਣਾਇਆ, 5 ਸਾਲ 'ਚੋਂ ਤੀਸਰੀ ਵਾਰੀ ਅੰਮ੍ਰਿਤਸਰ ਆਏ ਨੇ, ਉਸ ਘਰ 'ਚ ਆਏ ਨੇ। ਹਲਕੇ 'ਚ ਕਿੰਨੀ ਵਾਰੀ ਆਣਗੇ ਉਹ? ਔਰ ਹਲਕੇ 'ਚ ਜਾ ਕੇ ਵਾਅਦੇ ਕਰਨੇ ਵੱਡੇ ਵੱਡੇ ਲੋਕਾਂ ਨਾਲ ਕਿ ਮੈਂ ਇੱਥੇ ਹੀ ਰਵਾਂਗਾ, ਇਹ ਕਰਾਂਗਾ, ਇਹ ਕਰਾਂਗਾ, ਫਿਰ ਆਣਾ ਨਹੀਂ। ਔਰ ਮੈਂ ਸਮਝਦਾ ਵਾਂ ਸਿਆਸਤ 'ਚ ਇਸ ਤੋਂ ਵੱਡੀ ਬੇਈਮਾਨੀ ਹੋਰ ਕੋਈ ਨਹੀਂ ਹੋ ਸਕਦੀ।
ਆਖਰੀ ਸਵਾਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਿੱਧੂ ਸਿਰਫ ਸ਼ੇਰੋ ਸ਼ਾਇਰੀ ਕਰਕੇ ਜਾਣੇ ਜਾਂਦੇ ਆ, ਤੁਹਾਡੇ ਵੱਲੋਂ ਵੀ ਪੂਰੀ ਤਿਆਰੀ ਹੈ, ਕੋਈ ਐਸਾ ਸ਼ੇਰ ਜੋ ਤੁਸੀਂ ਨਵਜੋਤ ਸਿੰਘ ਸਿੱਧੂ ਲਈ ਸੁਣਾਉਣਾ ਚਾਹੋ?
अब हवाएं ही करेंगी रोशनी का फैसला, जिस दिए में जान होगी वो दिया रह जाएगा।
ਇਹ ਹਨ ਰਾਜੇਸ਼ ਹਨੀ। ਇਹਨਾਂ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਭਾਵੇਂ ਅੰਮ੍ਰਿਤਸਰ ਦੇ ਸਾਂਸਦ ਰਹਿ ਚੁੱਕੇ ਨੇ, ਭਾਵੇਂ ਉਹ ਸੈਲੀਬ੍ਰਿਟੀ ਨੇ, ਪਰ ਉਹਨਾਂ ਲਈ ਉਹ ਕੋਈ ਵੀ ਅਜਿਹੇ ਤਾਕਤਵਰ ਉਮੀਦਵਾਰ ਨਹੀਂ ਹੈ ਜੋ ਕਿ ਇਹਨਾਂ ਨੂੰ ਟੱਕਰ ਦੇ ਸਕਣ। ਔਰ ਸਭ ਤੋਂ ਅਹਿਮ ਗੱਲ ਕਿ ਜਿੱਥੇ ਨਵਜੋਤ ਸਿੰਘ ਸਿੱਧੂ ਆਪਣੀ ਸ਼ੇਰੋ ਸ਼ਾਇਰੀ ਲਈ ਜਾਣੇ ਜਾਂਦੇ ਨੇ, ਉੱਥੇ ਹੀ ਰਾਜੇਸ਼ ਹਨੀ ਵੱਲੋਂ ਆਪਣੇ ਭਾਸ਼ਣਾਂ ਤੋਂ ਇਲਾਵਾ ਇੱਕ ਖਾਸ ਤਿਆਰੀ ਕੀਤੀ ਜਾ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਹੀ ਅੰਦਾਜ਼ ਦੇ ਵਿੱਚ ਲੋਕਾਂ ਨਾਲ ਗੱਲਬਾਤ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਇਹ ਸਮਝ ਲੱਗ ਸਕੇ ਕਿ ਨਵਜੋਤ ਸਿੰਘ ਸਿੱਧੂ ਕੋਲ ਸਿਰਫ ਸ਼ੇਰੋ ਸ਼ਾਇਰੀ ਹੈ ਔਰ ਰਾਜੇਸ਼ ਹਨੀ ਕੋਲ ਸ਼ੇਰੋ ਸ਼ਾਇਰੀ ਤੋਂ ਇਲਾਵਾ ਕੁਝ ਹੋਰ ਵੀ ਗੱਲਾਂ ਨੇ ਜੋ ਕਿ ਉਹ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਕੋਲੋਂ ਵੋਟਾਂ ਬਟੋਰਨ ਦੇ ਵਿੱਚ ਕਾਮਯਾਬ ਹੋ ਸਕਣਗੇ। ਰਾਜੀਵ ਸ਼ਰਮਾ, ABP Sanjha, Amritsar.